ਲੋ ਬਈ ਮਿੱਤਰੋ, ਅੱਜ ਆਪਾਂ ਚੱਲੇ ਆ ਨਹਾਉਣ ਆਪਣੇ ਖੇਤ ਵਾਲੀ ਮੋਟਰ ਤੇ। ਗਰਮੀ ਬਹੁਤ ਸੀ ਆਪਣੇ ਇੱਥੇ। ਦੇਖਦੇ ਹਾਂ ਫਿਰ ਆਪਣੇ ਨਾਲ ਅੱਜ ਕੌਣ ਕੌਣ ਜਾ ਰਿਹਾ। ਸ਼ੁਕਰ ਆ ਮਾਲਕਾ ਤੇਰਾ, ਤੂੰ ਵੀ ਅੱਜ ਬੱਦਲ ਕਰਿਆ। ਚਲੋ ਜੀ, ਚੱਲਦੇ ਆ ਆਪਾਂ, ਹੋਏ ਆ ਤਿਆਰ, ਮੋਟਰਸਾਈਕਲ ਲਾ ਰਹੇ ਆ ਆਪਾਂ ਅੰਦਰ। ਦੇਖਦੇ ਆ ਫਿਰ ਕੀ ਬਣਦਾ ਅੱਜ, ਕਿਵੇਂ ਗਰਮੀ ਦਾ ਮਾਹੌਲ ਪੂਰਾ ਹੈ ਜਾਂ ਮੌਸਮ ਠੰਡਾ ਹੋ ਜਾਣਾ। ਦੇਖਦੇ ਹਾਂ, ਚਲੋ ਜੀ ਜਾ ਕੇ। ਜਾ ਰਹੇ ਹਾਂ ਰਸਤੇ 'ਚ, ਥੋੜ੍ਹੀ ਦੂਰ ਹੀ ਆ ਮੋਟਰ ਆਪਣੀ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ। ਆਹ ਦੇਖ ਲਓ ਸੈਂਟੂ ਕੀ ਕਰਦਾ, ਦੇਖ ਲਓ, ਉਮਰ 'ਚ ਬਹੁਤ ਵੱਡਾ ਇਹ। ਆਹ ਚਾਚਾ ਜੀ ਮੇਰਾ, ਲੱਗਦਾ ਨਹੀਂ ਹੈਗਾ ਪਰ ਉਹ ਚਾਚਾ ਹੈ ਆਪਣਾ। ਚਲੋ ਜੀ, ਦੇਖਦੇ ਹਾਂ, ਨਹਾ ਧੋ ਕੇ ਸਾਨੂੰ ਲੱਗੀ ਭੁੱਖ। ਹੁਣ ਅਸੀਂ ਆ ਗਏ ਜੀ ਪਾਣੀ ਚੋਂ ਬਾਹਰ। ਆਹ ਆਪਣੀ ਖੜੀ ਹੈਗੀ ਥਾਰ, ਉਹ ਬੈਠੇ ਨੇ ਆਪਣੇ ਨਾਲ ਤੇ ਆਹ ਆਪਣੀ ਮੋਟਰ ਹੈ ਜੀ। ਲਓ ਜੀ, ਦੇਖੋ ਫਿਰ ਅੱਗੇ ਕੀ ਬਣਦਾ।